ਨਮਸਕਾਰ ਦੋਸਤੋ, ਅੱਜ ਆਪਾਂ ਮੌਜੂਦ ਹਾਂ ਪਿੰਡ ਬਜੀਦਪੁਰ ਕਟਿਆਂਵਾਲੀ। ਪਿੰਡ ਬਜੀਦਪੁਰ ਕਟਿਆਂ ਵਿੱਚ ਬੱਲੂਆਣਾ ਹਲਕਾ ਦੇ ਕਾਂਗਰਸ ਦੇ ਹਲਕਾ ਇੰਚਾਰਜ ਪ੍ਰੋਫੈਸਰ ਰਜਿੰਦਰ ਕੌਰ ਆਪਣੇ ਨਾਲ ਮੌਜੂਦ ਨੇ। ਕਾਂਗਰਸ ਪਾਰਟੀ ਨੇ ਕਟੇੜਾ ਜ਼ੋਨ ਤੋਂ ਪੰਚਾਇਤ ਸਮਿਤੀ ਦੇ ਉਮੀਦਵਾਰ ਸ੍ਰੀ ਚਾਨਣ ਰਾਮ ਜੀ ਚੰਦ ਹੋਰਾਂ ਨੂੰ ਪ੍ਰੋਫੈਸਰ ਰਜਿੰਦਰ ਕੌਰ ਦੀ ਅਗਵਾਈ ਵਿੱਚ ਐਲਾਨਿਆ ਹੈ ਤੇ ਅੱਜ ਮੈਮ ਮੈਮ ਆਪਣੇ ਨਾਲ ਨੇ। ਆਪਾਂ ਮੈਮ ਨਾਲ ਗੱਲਬਾਤ ਕਰਾਂਗੇ ਕਿ ਸ੍ਰੀ ਚਾਨਣ ਰਾਮ ਜੀ ਚੰਦ ਹੋਰਾਂ ਬਾਰੇ ਉਹਨਾਂ ਦੇ ਕੀ ਵਿਚਾਰ ਨੇ ਤੇ ਕਿਸ ਤਰ੍ਹਾਂ ਆਪ ਦੇ ਕੈਂਡੀਡੇਟ, ਮਜ਼ਬੂਤ ਕੈਂਡੀਡੇਟ ਨੂੰ ਇਹਨਾਂ ਨੇ ਉਤਾਰਿਆ ਹੈ ਤੇ ਉਹਦੇ ਬਾਰੇ ਆਪਾਂ ਗੱਲਬਾਤ ਕਰਾਂ, ਮੈਮ ਨੂੰ ਪੁੱਛਾਂਗੇ। ਮੈਮ, ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਮੈਮ, ਚਾਨਣ ਰਾਮ ਜੀ ਚੰਦ ਹੋਰਾਂ ਨੇ ਤੁਸੀਂ ਕਟੇੜਾ ਜ਼ੋਨ ਤੋਂ ਆਪਣਾ ਉਮੀਦਵਾਰ ਐਲਾਨਿਆ ਹੈ ਤੇ ਇਹਨਾਂ ਦੇ ਬਾਰੇ ਤੁਸੀਂ ਦੱਸੋ ਕਿ ਤੁਹਾਡਾ ਇਹਨਾਂ ਨੂੰ ਜਿਤਾਉਣ ਵਾਸਤੇ ਤੁਸੀਂ ਕੀ ਪ੍ਰਯਾਸ ਕਰੋਗੇ ਤੇ ਕਿਸ ਤਰ੍ਹਾਂ ਤੁਹਾਡਾ ਰਵੱਈਆ ਇਹਨਾਂ ਦਾ?
ਨਮਸਕਾਰ ਜੀ। ਹਲਕਾ ਬੱਲੂਆਣਾ ਦੇ ਵਿੱਚ ਪਹਿਲਾਂ ਤਾਂ ਬਜੀਦਪੁਰ ਕੱਟੇ ਵਾਲੇ ਦੇ ਵਿੱਚ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਬਾਈ ਜੀ ਨੂੰ, ਮੈਂ ਚਾਨਣ ਰਾਮ ਜੀ ਨੂੰ, ਔਰ ਖਾਸ ਕਰਕੇ ਸਾਡੇ ਜੋ ਅਹ, ਇਸ 'ਚ ਪ੍ਰਧਾਨ ਬਣਾਏ ਡਿਸਟ੍ਰਿਕਟ ਦੇ ਅਸੀਂ ਪ੍ਰਿਥੀ ਰਾਜ ਜੀ ਪ੍ਰਧਾਨ, ਜੈਮਲ ਗੋਇਲ ਜੀ ਇਹ ਸਾਡੇ ਮੰਡਲ ਪ੍ਰਧਾਨ ਨੇ ਔਰ ਧਰਮਵੀਰ ਜੀ, ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਮੈਂ ਕਹਿੰਦੀ ਹਾਂ ਬਹੁਤ ਵੱਡੀ ਇੱਕ ਜਿੱਤ ਤਾਂ ਉਦੋਂ ਹੀ ਹੋ ਜਾਂਦੀ ਹੈ ਜਦੋਂ ਸਾਰੇ ਕਾਂਗਰਸੀ ਇੱਕ ਪਿੰਡ ਦੇ ਇਕੱਠੇ ਹੋ ਕੇ ਆਪਣੇ ਆਪ ਕਿਸੇ ਨੂੰ ਡਿਸਾਈਡ ਕਰਦੇ ਆ। ਕਟਹਿੜਾ ਔਰ ਬਜੀਦਪੁਰ ਕੱਟਿਆਲੀ ਦੋ ਪਿੰਡਾਂ ਦੇ ਅਸੀਂ ਉਹਨਾਂ ਨੂੰ ਕਾਲੂ ਰਾਮ ਸਾਰਾ ਜੀ ਜਿਹੜੇ ਸਰਪੰਚ ਨੇ ਮੌਜੂਦਾ ਔਰ ਕਾਂਗਰਸ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਵੀ ਇਹਨਾਂ ਦਾ ਨਾਮ ਲਿਆ। ਇਹ ਅੱਜ ਦੇ ਨਹੀਂ, ਸ਼ੁਰੂ ਤੋਂ ਹੀ ਕਾਂਗਰਸੀ ਨੇ ਔਰ ਇੱਕ ਮਜ਼ਬੂਤ ਕਾਂਗਰਸੀ ਕੈਂਡੀਡੇਟ ਜਦੋਂ ਆਪਣੇ ਆਪ ਆਪਦੇ ਆਪ ਨੂੰ ਪ੍ਰਮੋਟ ਕਰਦਾ ਹੈ ਔਰ ਸਾਰੇ ਉਹਦੇ ਤੇ ਸਹਿਮਤੀ ਜਤਾਉਂਦੇ ਆ ਤੇ ਜਿੱਤ ਤਾਂ ਤੁਸੀਂ ਪਹਿਲੀਆਂ 'ਚ ਹੀ ਹੋ ਜਾਂਦੀ ਹੈ। ਔਰ ਮੈਂ ਪਹਿਲਾਂ ਤਾਂ ਵਧਾਈ ਦਿੰਦੀ ਹਾਂ ਬਹੁਤ ਬਹੁਤ ਵੀ ਇੰਨਾ ਵੱਡਾ ਇਹਨਾਂ ਨੇ ਆਪਣੇ ਆਪ ਮਸਲਾ ਹੱਲ ਕਰ ਲਿਆ। ਬਹੁਤੇ ਪਿੰਡਾਂ ਦੇ ਵਿੱਚ ਕੀ ਹੁੰਦਾ ਕਿ ਇੱਕ ਦੂਜੇ ਦੀ ਖਿੱਚਾਤਾਣੀ ਹੁੰਦੀ ਹੈ, ਉਹਨੂੰ ਨਹੀਂ ਬਣਾਉਣਾ ਜੀ, ਉਹਨੂੰ ਨਹੀਂ ਬਣਾਉਣਾ, ਪਰ ਚੰਨਣ ਰਾਮ ਚੰਦੋਰਾ ਜੀ ਦੇ ਨਾਮ ਤੇ ਸਭ ਨੇ ਸਹਿਮਤੀ ਪ੍ਰਗਟਾਈ ਹੈ ਔਰ ਇਹ ਬਹੁਤ ਮਜ਼ਬੂਤ ਕੈਂਡੀਡੇਟ ਹੈ। ਸਾਡੀ ਸ਼ੁਰੂਆਤ ਜਿਹੜੀ ਸ਼੍ਰੀ ਗਣੇਸ਼ ਹੈ ਜਿਹੜਾ ਉਹ ਇਹਨਾਂ ਤੋਂ ਹੋਇਆ ਹੈ, ਤਾਂ ਸਮਝੋ ਬੱਲੂਆਣੇ ਦੇ ਵਿੱਚ ਸੰਮਤੀ ਦੇ ਸਾਰੀਆਂ ਅਸੀਂ ਸੀਟਾਂ ਜਿੱਤਾਂਗੇ ਔਰ ਜ਼ਿਲ੍ਹਾ ਪਰਿਸ਼ਦ ਸਾਡੇ ਇੰਨੇ ਵਧੀਆ ਮਤਲਬ ਜਿਹੜੇ ਕੈਂਡੀਡੇਟ ਖੜੇ ਹੋ ਰਹੇ ਆ, ਉਹਨਾਂ ਬਾਰੇ ਵੀ ਅਸੀਂ ਅੱਜ ਸਾਰਾ ਸ਼ਾਮ ਤੱਕ ਅਪਡੇਟ ਲੈ ਕੇ ਨਾ ਫਿਰ ਤੁਹਾਨੂੰ ਉਹਦੇ ਬਾਰੇ ਦੱਸਾਂਗੇ। ਔਰ ਅਸੀਂ ਸਾਰੀਆਂ ਸੀਟਾਂ ਤੇ ਲਗਭਗ ਜਿਹੜੀ ਕਾਂਗਰਸ ਵਿਸ਼ਵਾਸ ਵੀ ਜਤਾ ਰਹੇ ਆ ਲੋਕ ਔਰ ਸਾਡੇ ਵਰਕਰ ਵੀ ਇੰਨੇ ਉਤਸ਼ਾਹਿਤ ਹੈਗੇ ਆ ਕਾਂਗਰਸ ਦੇ ਔਰ ਖੁਦ ਆਪਣੇ ਫੈਸਲੇ ਕਰ ਰਹੇ ਸਾਰੇ। ਔਰ ਮੈਂ ਸਭ ਨੂੰ ਉਹਨਾਂ ਤੇ ਹੀ ਛੱਡਿਆ, ਤੁਸੀਂ ਆਪ ਡਿਸਾਈਡ ਕਰਨਾ ਹੈ, ਤੁਸੀਂ ਉਹਦੇ ਨਾਲ ਚੱਲਣਾ ਹੈ। ਔਰ ਸਾਰੇ ਵਰਕਰ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ, ਆਪਣੇ ਆਪ ਨੂੰ ਪ੍ਰਮੋਟ ਕਰ ਰਹੇ ਆ ਔਰ ਸਹਿਮਤੀ ਦੇ ਨਾਲ ਅਸੀਂ ਉਹਨਾਂ ਦੀ ਵਰਕਰ ਖੜੇ ਕਰਾਂਗੇ ਔਰ ਸਾਰੀਆਂ ਸੀਟਾਂ ਤੇ ਜਿੱਤ ਪ੍ਰਾਪਤ ਕਰਾਂਗੇ।
ਅਹ ਧੰਨਵਾਦ ਮੈਮ। ਹੁਣ ਆਪਾਂ ਗੱਲ ਕਰਾਂਗੇ ਕੈਂਡੀਡੇਟ ਸ੍ਰੀ ਚਾਨਣ ਰਾਮ ਜੀ ਚੰਦੋਰਾ ਜੀ। ਚਾਨਣ ਰਾਮ ਜੀ, ਲੋਕੀ ਤੁਹਾਨੂੰ ਵੋਟਾਂ ਕਿਉਂ ਦੇਣ? ਤੁਸੀਂ ਇਹੋ ਜਿਹਾ ਕੀ ਕੰਮ ਕਰੋਗੇ ਲੋਕੀ ਤੁਹਾਨੂੰ ਵੋਟਾਂ ਦੇਣ? ਤੁਸੀਂ ਆਪ ਦਾ ਜਿਹੜਾ ਹੈ ਪੱਖ ਰੱਖੋ।
ਨਮਸਕਾਰ। ਅੱਛਾ, ਮੈਂ ਇਹ ਕੰਮ ਕਰਾਂਗਾ ਵੀ ਪੰਜ ਸਾਲ ਬਲਾਕ ਸੰਮਤੀ ਦੇ ਜਿੰਨੇ ਵੀ ਕੋਈ ਕੰਮ ਹੋਣਗੇ ਬਲਾਕ ਦੇ, ਉਹ ਬਲਾਕ 'ਚ ਜਿਹੜੇ ਵੀ ਕੰਮ ਹੈ ਮੈਂ ਸਾਰੇ ਪਿੰਡ ਦਾ ਕਰਾਂਗਾ। ਕਟੇੜੇ ਦੇ ਜਿੰਨਾ ਮੈਨੂੰ ਲੋਕਾਂ ਨੇ ਸਹਿਯੋਗ ਦਿੱਤਾ ਹੈ ਤੇ ਦੇਣਗੇ, ਮੈਨੂੰ ਬਣਾਉਣਗੇ ਤੇ ਮੈਂ ਪੰਜ ਸਾਲ ਤੱਕ ਉਹਨਾਂ ਦੀ ਗੱਲ ਤੇ ਖਰਾ ਉਤਰਾਂਗਾ। ਹਰੇਕ ਚੀਜ਼ ਦੀ ਜ਼ਿੰਮੇਵਾਰੀ ਜਿੰਨੀ ਮੈਨੂੰ ਕਾਂਗਰਸ ਪਾਰਟੀ ਤੇ ਵਰਕਰਾਂ ਨੇ ਸੌਂਪੀ ਹੈ, ਉਹ ਪੂਰੀ ਨਿਭਾਵਾਂਗਾ ਅੱਛੀ ਤਰੀਕੇ ਨਾਲ।
चाहूँगा हमारे भाई सेक्रेटरी साहब, हमारे बहन राजेंद्र कौर जी, हल्का बलुआना इंचार्ज, और इनकी रहनुमाई में हम ये इलेक्शन जो है अ, लड़ेंगे कांग्रेस का। और कांग्रेस के जो वोटर है, भ्रामक में पड़कर पीछे जो खराब हो गए, उनका अच्छा सपोर्ट मिल रहा है। हमारी तरफ से कैंडिडेट जो है बहुत ही सॉलिड और ईमानदार, और हमेशा से जब कांग्रेस के कोई यहाँ पे दरी बिछाने वाले नहीं थे, तब भी से इनके पिताश्री ने सेवा करनी शुरू की थी। और सबसे बड़ा तो ये है भी अच्छे माड़े दिन आते रहते हैं, माड़े दिनों में कांग्रेस के साथ खड़े रहे हैं, इसको हम स्ट्रॉन्ग इसीलिए मानते हैं। और इनका सहयोग कांग्रेस पार्टी में हमेशा रहा है। और अ, कटेड़ा बीसी रिजर्व सीट के लिए कटेड़ा जोन से बजीतपुर कटियावाली और कटेड़ा दो गांव रखे हैं, तो इनमें से चंद्राम जी चांदोरा को हमने सर्वसम्मति से, कटेड़ा और बजीतपुर कटियावाली ने सर्वसम्मति से इनके नाम पर सहमति जताई है। और बहुत अच्छे कैंडिडेट है, सोशल वर्कर है और आगे भी लोगों के लोगों का विश्वास इनमें है और आगे भी उम्मीद करते हैं भी जो पीछे काम किए उनसे ज़्यादा बढ़ चढ़ कर काम करेंगे और लोगों के उम्मीदों पर खरे उतरेंगे। और इसी के साथ साथ मैं अ, बहन राजेंद्र कौर जी, जो हमारे कमांडर भी है, इंचार्ज भी है, इनकी कमांड में जो इलेक्शन लड़ेंगे और इनको विश्वास दिलाते हैं कि ये सीट हम जीत कर बहन राजेंद्र कौर जी के अ, झोली में डालेंगे। तो आगे से इनसे उम्मीद करते हैं ये भी हमारे पे अपना हाथ रखेंगे और जहां हमें ज़रूरत पड़ेगी ये हमारे साथ खड़े रहेंगे। बहुत बहुत धन्यवाद।